ਅਸੀਂ ਬਹੁਤ ਵੱਡੀ ਗਲਤੀ ਕਰ ਲਈ ਝਾੜੂ ਨੂੰ ਵੋਟਾਂ ਪਾ ਕੇ ਕਿ ਐਡਾ ਨਿਕੰਮਾ ਕੰਮ ਹੋਇਆ ਪਿਆ ਸਾਡੇ ਮੁਹੱਲੇ ਦਾ, ਬੁਰਾ ਹਾਲ ਹੈ।
ਡਰੇਨ ਟੁੱਟੀ ਆ, ਪਾਣੀ ਵੜ ਗਿਆ ਤਿੰਨਾਂ ਮਹੱਲਿਆਂ 'ਚ। ਤਿੰਨ ਮਹੱਲੇ ਹੈਗੇ ਆ, 200-150 ਘਰ ਆ ਜਿਹੜੇ ਡੁੱਬਰ ਚੁੱਕੇ ਆ, ਜਿਹੜੇ ਘਰਾਂ 'ਚ ਸਮਾਨ ਵੀ ਖਰਾਬ ਹੋ ਗਿਆ, ਕੰਧਾਂ ਵੀ ਬੈਠ ਗਈਆਂ, ਛੱਤਾਂ ਵੀ ਥੱਲੇ ਡਿੱਗਣ ਨੂੰ ਤਿਆਰ ਆ।
ਬਹੁਤ ਜ਼ਿਆਦਾ ਪਾਣੀ ਆ ਗਿਆ ਵੀਰੇ ਤੇ ਸਾਡਾ ਸਮਾਨ ਸਾਰਾ ਖਰਾਬ ਹੋ ਗਿਆ ਵਾ। ਸੇਮ ਜ਼ਿਆਦਾ ਬਹੁਤ ਜ਼ਿਆਦਾ ਹੀ ਟੁੱਟ ਗਈ ਹੈ।
ਆਪਣਾ ਐਮਸੀ ਦੀ ਥੋੜ੍ਹੀ ਜਿਹੀ ਘਾਟ ਆ, ਕੋਈ ਪ੍ਰਸ਼ਾਸਨ ਦੀ ਘਾਟ ਆ। ਕਦੋਂ ਆ ਕੇ ਸਫਾਈ ਕਰਕੇ ਜਾਂਦੇ ਆ, ਉਹਨਾਂ ਦਾ ਹੱਕ ਬਣਦਾ ਕਿਹੜੀ ਇਹਦੀ ਬੰਨੀ ਆ, ਬੰਨੀ ਦੇ ਉੱਤੇ ਮਿੱਟੀ ਲਾਈ ਜਾਵੇ। ਜੇਕਰ ਮਿੱਟੀ ਨਹੀਂ ਲਾਈ ਜਾਂਦੀ, ਕੋਈ ਐਸਾ ਪ੍ਰਬੰਧ ਕਰਨਾ ਚਾਹੀਦਾ। ਇੱਥੇ ਘਰ ਵਸਦੇ ਆ, ਕਿੰਨਾਂ ਨੂੰ ਖਤਰਾ ਰਹਿੰਦਾ।
ਕਿ ਇੱਥੇ ਜਿਹੜਾ ਮਰਜ਼ੀ ਜੋ ਮਰਜ਼ੀ ਕਰੀ ਜਾਂਦੇ, ਪਿਆਰ ਨਾਲ ਕੀ ਬੋਲੀਏ ਜੀ। ਇੱਧਰ ਸਮਾਨ ਲੋਕਾਂ ਦੇ ਰੁੜੀ ਜਾਂਦੇ ਆ, ਇੱਧਰ ਕਦੀ ਕੋਈ ਸਰਕਾਰ ਵਾਲਾ ਆ ਜਾਂਦਾ ਬੰਦਾ, ਕੋਈ ਲੈ ਕੇ ਇੱਧਰ ਆ ਜਾਂਦਾ, ਕੋਈ ਉੱਧਰ ਆ ਜਾਂਦਾ।
ਮੇਅਰ ਸਾਹਿਬ ਨੇ 1 ਘੰਟਾ ਦਿੱਤਾ, ਜੇ 1 ਘੰਟੇ 'ਚ ਸਾਡਾ ਨਾ ਹੱਲ ਹੋਇਆ ਅਸੀਂ ਇੱਥੋਂ ਧਰਨਾ ਨਹੀਂ ਚੱਕਾਂਗੇ, ਪਰ ਜਿਹੜੇ ਘਰ ਡਿੱਗੇ ਆ ਸਾਨੂੰ ਮੇਅਰ ਮੁਆਵਜ਼ਾ ਦਵਾਊਗਾ ਤੇ ਅਸੀਂ ਇੱਥੋਂ ਧਰਨਾ ਚੱਕਾਂਗੇ, ਨਹੀਂ ਅਸੀਂ ਚੱਕਣਾ ਨਹੀਂ।
ਅਸੀਂ ਅੱਜ ਕਲਪਦੇ ਪਏ ਆ, ਤੁਹਾਨੂੰ ਸਾਡਾ ਲੱਗਦਾ ਵੈ ਅਸੀਂ ਕਲਪਦੇ ਪਏ ਆ। ਜਿਨ੍ਹਾਂ ਦੇ ਘਰੇ ਢਿੱਡ ਨੂੰ ਅੱਗ ਲੱਗਦੀ ਨਾ, ਉਹਨਾਂ ਨੂੰ ਪੁੱਛ ਕੇ ਵੇਖੋ ਕਿ ਬੰਦਾ ਦੂਜਾ ਕੀ ਹੈ। ਹਰੇਕ ਬੰਦਾ ਦੂਜਾ ਮੋਢਿਆਂ ਤੇ ਹੱਥ ਰੱਖ ਕੇ ਖੜਨ ਵਾਲਾ ਹੈ।
ਬਾਰਿਸ਼ ਜ਼ਿਆਦਾ ਹੋਣ ਦੀ ਵਜ੍ਹਾ ਕਰਕੇ ਕਹਿ ਲਈਏ ਇੱਕ ਜਿਹੜੀ ਕਿ ਡਰੇਨ ਦੇ ਜਿਹੜੇ ਆਫੀਸਰ ਆ, ਉਹਨਾਂ ਵੱਲੋਂ ਜਿਹੜੀ ਕਿ ਡਰੇਨ ਦੀ ਸਫਾਈ ਨਹੀਂ ਕੀਤੀ ਗਈ, ਜਿਸ ਕਾਰਨ ਕਿ ਡਰੇਨ ਦੀ ਜਿਹੜੀ ਕਿ ਬੂਟੀ ਵਿੱਚ ਲੱਗੀ ਆ ਜਾਂ ਕਿ ਹੋਰ ਸਮੱਗਰੀ ਆ, ਉਹ ਪੁਲ ਦੇ ਥੱਲੇ ਫਸਣ ਦੇ ਹੋਣ ਦੇ ਕਾਰਨ ਜਿਹੜਾ ਕਿ ਪਾਣੀ ਓਵਰਫਲੋ ਵੱਜ ਕੇ ਗੋਬਿੰਦਗੜ੍ਹ ਦੇ ਜਾਂ ਜਿਹੜਾ ਨਗਰ ਆ ਇਹ ਜਾਂ ਬੋਨਾ ਵਾ ਜਾਂ ਚੌਂਕਾ ਜਾਂ ਹੋਰ ਏਰੀਏ ਆਸੇ-ਪਾਸੇ ਸਾਰੇ ਤਕਰੀਬਨ ਇਹ ਫੁੱਲ ਹੋ ਚੁੱਕੇ ਆ।
ਸਾਡੇ ਮਹੱਲੇ ਦਾ MCT2 ਉਹ ਤਾਂ ਨਹੀਂ ਵੜ ਕੇ ਰਾਜੀ ਜੀ। ਦੱਸੋ ਕਿਹਨੂੰ ਕਹੀਏ ਅਸੀਂ? ਜੇ ਅਸੀਂ ਪਰੇਸ਼ਾਨ ਆ ਤੇ ਅਸੀਂ ਰੋਡਾਂ ਤੇ ਆਏ ਆ, ਸਾਡਾ ਦਿਲ ਕਰਦਾ ਅਸੀਂ ਉੱਥੋਂ ਘਰ ਛੱਡ ਕੇ ਤੇ ਇੱਥੇ ਆ ਰਹੇ, ਨਿੱਕੇ ਨਿੱਕੇ ਸਾਡੇ ਬੱਚੇ ਆ।
ਨਗਰ ਨਿਗਮ ਦੇ ਵੱਲੋਂ ਕੱਲ੍ਹ ਵੀ ਸਾਡੀਆਂ 3 JCB ਅਸੀਂ ਲਾਈ ਰੱਖੀਆਂ ਵਾ ਜਿਹੜੀ ਕਿ ਬੂਟੀ ਕੱਢਣ ਦੇ ਵਾਸਤੇ, ਕਿਉਂਕਿ ਬੂਟੀ ਵੀ ਵੱਡੀ ਮਾਤਰਾ ਦੇ ਵਿੱਚ ਹੈਗੀ ਆ ਤੇ ਉਹਨੂੰ ਕੱਢਣ ਦੇ ਜਿਹੜੇ ਕਿ ਵਾਸ ਜਾਂ ਹੋਰ ਵੀ ਕਾਰਜ ਜਿਹੜੇ ਕਿ ਨਗਰ ਨਿਗਮ ਦੇ ਅਫਸਰ ਵੱਲੋਂ ਕੀਤੇ ਜਾ ਰਹੇ ਆ। ਇਹ ਨਹੀਂ ਕਿ ਨਗਰ ਨਿਗਮ ਬੈਠਾ ਵਾ, ਕਿਉਂਕਿ ਨਗਰ ਨਿਗਮ ਦੀ ਜਿੱਥੇ ਡਿਊਟੀ ਬਣਦੀ ਆ ਹਮੇਸ਼ਾ ਹੀ ਤਨਦੇਹੀ ਨਾਲ ਸੇਵਾ ਕੀਤੀ ਜਾਂਦੀ ਆ।
ਸੋ ਜਦੋਂ ਸਾਨੂੰ ਇਸ ਬਾਰੇ, ਇਹ ਧਰਨੇ ਬਾਰੇ ਪਤਾ ਲੱਗਿਆ ਤੇ ਅਸੀਂ ਲਗਭਗ 10-15 ਮਿੰਟ 'ਚ ਹੀ ਕੋਟਕਪੂਰਾ ਬਾਈਪਾਸ ਤੋਂ ਟ੍ਰੈਫਿਕ ਡਿਵਰਟ ਕਰਤੀ।
ਧਰਨਾ ਜਿੱਥੇ ਲੱਗਿਆ ਹੋਇਆ ਉੱਥੇ ਵੀ ਅਸੀਂ ਟ੍ਰੈਫਿਕ ਦੇ ਮੁਲਾਜ਼ਮ ਜਿਹੜੇ ਤਾਇਨਾਤ ਕੀਤੇ ਹਨ। ਕੋਈ ਵੀ ਐਂਬੂਲੈਂਸ ਗੱਡੀ ਆਉਂਦੀ ਆ ਤੇ ਕਿਸੇ ਨੂੰ ਕੋਈ ਨਹੀਂ ਰੋਕਿਆ ਜਾ ਰਿਹਾ। ਐਂਬੂਲੈਂਸ ਗੱਡੀ ਜਿਹੜੀ ਆ ਉਹ ਬੜੇ ਆਰਾਮ ਨਾਲ ਅੱਗੇ ਗੁਜ਼ਰ।
ਦਲਜੀਤ ਕੌਰ, ਸ੍ਰੀ ਚੰਦਰ ਨਗਰ।
ਕਿਹੜੇ ਮਹੱਲੇ ਦੇ ਵਸਨੀਕ? ਬਣੇ ਧਰਨਾ ਲਾਇਆ ਤੁਸੀਂ ਰੋਡ ਵਿਚਾਲੇ, ਕੀ ਕਰ?
ਵੀਰ ਜੀ, ਡਰੇਨ ਟੁੱਟੀ ਆ, ਪਾਣੀ ਵੜ ਗਿਆ ਤਿੰਨਾਂ ਮਹੱਲਿਆਂ 'ਚ। ਤਿੰਨ ਮਹੱਲੇ ਹੈਗੇ ਆ, 200-150 ਘਰ ਆ ਜਿਹੜੇ ਡੁੱਬਰ ਚੁੱਕੇ ਆ, ਜਿਹੜੇ ਘਰਾਂ 'ਚ ਸਮਾਨ ਵੀ ਖਰਾਬ ਹੋ ਗਿਆ, ਕੰਧਾਂ ਵੀ ਬੈਠ ਗਈਆਂ, ਛੱਤਾਂ ਵੀ ਥੱਲੇ ਡਿੱਗਣ ਨੂੰ ਤਿਆਰ ਆ ਤੇ ਕਈਆਂ ਦੇ ਛੱਤਾਂ ਡਿੱਗ ਵੀ ਪਈਆਂ। ਤੇ ਸਮਾਨ ਚੱਕ ਕੇ ਦੂਜੇ ਪਾਸੇ ਲਈ ਜਾਂਦੇ ਆ, ਟਰਾਲੀਆਂ 'ਚ ਲੱਦੀ ਜਾਂਦੇ ਆ।
ਮੇਅਰ ਸਾਹਿਬ ਵੀ ਪਹੁੰਚੇ ਤੁਹਾਡੇ ਕੋਲੇ, ਕਹਿ ਰਹੇ ਵੀ ਸ਼ਾਮ ਤੱਕ ਡਰੇਨ ਖਾਲੀ ਹੋ ਜੂਗੀ।
ਸਿਰਫ ਮੇਅਰ ਸਾਹਿਬ ਨੇ 1 ਘੰਟਾ ਦਿੱਤਾ। ਜੇ 1 ਘੰਟੇ 'ਚ ਸਾਡਾ ਨਾ ਹੱਲ ਹੋਇਆ, ਅਸੀਂ ਇੱਥੋਂ ਧਰਨਾ ਨਹੀਂ ਚੱਕਾਂਗੇ। ਪਰ ਜਿਹੜੇ ਘਰ ਡਿੱਗੇ ਆ, ਸਾਨੂੰ ਮੇਅਰ ਮੁਆਵਜ਼ਾ ਦਵਾਊਗਾ ਤੇ ਅਸੀਂ ਇੱਥੋਂ ਧਰਨਾ ਚੱਕਾਂਗੇ, ਨਹੀਂ ਅਸੀਂ ਚੱਕਣਾ ਨਹੀਂ।
ਲੱਗ ਨਹੀਂ ਰਿਹਾ ਤੁਹਾਡੇ ਧਰਨੇ ਨਾਲ ਜਿਹੜੇ ਆਉਣ ਜਾਣ ਵਾਲੇ ਲੋਕ ਉਹ ਵੀ ਪਰੇਸ਼ਾਨ ਹੋ ਰਹੇ ਆ।
ਵੀਰ ਜੀ, ਅਸੀਂ ਸਾਰਿਆਂ ਨਾਲੋਂ ਜ਼ਿਆਦਾ ਪਰੇਸ਼ਾਨ ਆ। ਭੋਰਾ ਭੋਰਾ ਜਵਾਕ ਹੈ, ਭੋਰਾ ਭੋਰਾ ਬੱਚੇ ਆ ਜਿਹੜੇ ਡੁੱਬ ਰਹੇ ਆ। ਤੁਸੀਂ ਇਹ ਦੇਖੋ ਆ, ਸਾਨੂੰ ਇਨਸਾਫ ਚਾਹੀਦਾ, ਸਾਡੇ ਘਰ ਵੀ ਪੈਣੇ ਚਾਹੀਦੇ ਆ।
ਕੀ ਮੰਗ ਕਰੋਗੇ ਹੁਣ?
ਸਾਨੂੰ ਇੱਥੋਂ ਹਰਗੋਬਿੰਦ ਨਗਰ ਤੇ ਭੈਣ ਕਹੇ ਤਾਂ ਚੁੱਪ ਕਰ ਜਾਓ। ਮੈਂ 2-3 ਮਹੱਲੇ ਆ, ਪਾਣੀ ਦਾ ਹੱਲ ਹੋਣਾ ਚਾਹੀਦਾ, ਮੁੜ ਕੇ ਇਹ ਟੁੱਟਣੀ ਨਹੀਂ ਚਾਹੀਦੀ। ਪਾਣੀ ਘਰ ਸਾਨੂੰ ਮੁਆਵਜ਼ਾ ਦੇਣਾ ਚਾਹੀਦਾ ਜਿਹੜੇ ਘਰ ਟੁੱਟੇ, ਕਿਉਂਕਿ ਅਸੀਂ ਦਿਹਾੜੀਆਂ ਕਰ ਕਰਕੇ ਘਰ ਬਣਾਏ ਆ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਦਲਜੀਤ ਹੈ ਵੀਰੇ।
ਦਲਜੀਤ ਜੀ, ਅੱਜ ਤੁਹਾਡੇ ਘਰ ਦੇ ਨਾਲ ਪਾਣੀ ਭਰਿਆ ਹੋਇਆ, ਕੀ ਕਾਰਨ ਕੀ ਹੈ ਇਹਦਾ ਜੀ?
ਬਹੁਤ ਜ਼ਿਆਦਾ ਪਾਣੀ ਆ ਗਿਆ ਵੀਰੇ ਤੇ ਸਾਡਾ ਸਮਾਨ ਸਾਰਾ ਖਰਾਬ ਹੋ ਗਿਆ ਵਾ।
ਤੇ ਪਾਣੀ ਇੰਨਾ
ਸੇਮ ਜ਼ਿਆਦਾ ਬਹੁਤ ਜ਼ਿਆਦਾ ਹੀ ਟੁੱਟ ਗਈ ਹੈ।
ਕੀ ਸੇਮ ਟੁੱਟ ਗਈ ਹੈ?
ਹਾਂਜੀ।
ਤੇ ਕਿਹੜਾ ਘਰ ਆ ਜੀ ਆਪਣਾ?
ਆ ਵੇ ਆਹ ਘਰ ਆ ਮੇਰਾ।
ਤੇ ਸਮਾਨ ਸਮੂਨ ਕਿਵੇਂ ਆ ਤੁਹਾਡਾ ਜੀ?
ਸਮਾਨ ਵਿੱਚੋਂ ਖਰਾਬ ਹੋਈ ਜਾਂਦਾ, ਪਾਣੀ ਬਹੁਤ ਜ਼ਿਆਦਾ ਆ ਗਿਆ, ਸਾਰਾ ਖਰਾਬ ਹੋ ਗਿਆ, ਬਹੁਤ ਜ਼ਿਆਦਾ ਹੀ ਔਖਾ ਵਾ।
ਭਰਾਵਾ ਸਮਾਨ ਸਾਰਾ ਹੀ ਰੁੜ ਗਿਆ, ਵੇਖ ਲਓ ਭਾਵੇਂ ਵੇਖ ਸਕਦੇ ਆ। ਸਾਡਾ ਤਾਂ ਲੀੜਾ ਲੱਤਾ ਵੀ ਹੈ ਨਹੀਂ ਪਾਉਣ ਨੂੰ, ਕੁਛ ਵੀ ਨਹੀਂਗਾ।
ਕਿਹੜਾ ਮਹੱਲਾ ਕਿਹੜਾ ਹੈ?
ਇਹ ਹਰਗੋਬਿੰਦ ਨਗਰ।
ਹਰਗੋਬਿੰਦ ਨਗਰ।
ਤੇ ਐਮਸੀ ਨੂੰ ਦੱਸਿਆ ਜੀ?
ਹਾਂਜੀ, ਉਹਨੂੰ ਫੋਨ ਕੀਤਾ ਤੇ ਉਹ ਕਹਿੰਦਾ ਅਸੀਂ ਕੋਈ ਨਾ ਦੱਸ ਦਿੰਨੇ ਆ, ਕਰਦੇ ਆ ਹੱਲ ਕੋਈ, ਹਜੇ ਤੀਕ ਕੁਛ ਨਹੀਂ ਪਤਾ ਗਾ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਅਜਮੇਰ ਅਲੀ ਹੈ ਜੀ।
ਅਜਮੇਰ ਅਲੀ ਜੀ, ਅੱਜ ਕੀ ਕਾਰਨ ਕੀ ਹੈ ਤੁਹਾਡੇ ਘਰ ਦੇ ਆਸੇ-ਪਾਸੇ ਪਾਣੀ ਕਾਫੀ ਤੋਂ ਭਰਿਆ?
ਇਹ ਕਾਰਨ ਇਹ ਆਪਣਾ ਜੀ, ਆਪਣਾ ਐਮਸੀ ਦੀ ਥੋੜ੍ਹੀ ਜਿਹੀ ਘਾਟ ਆ, ਕੋਈ ਪ੍ਰਸ਼ਾਸਨ ਦੀ ਘਾਟ ਆ। ਕਦੋਂ ਆ ਕੇ ਸਫਾਈ ਕਰਕੇ ਜਾਂਦੇ ਆ, ਉਹਨਾਂ ਦਾ ਹੱਕ ਬਣਦਾ ਕਿਹੜੀ ਇਹਦੀ ਬੰਨੀ ਆ, ਬੰਨੀ ਦੇ ਉੱਤੇ ਮਿੱਟੀ ਲਾਈ ਜਾਵੇ। ਜੇਕਰ ਮਿੱਟੀ ਨਹੀਂ ਲਾਈ ਜਾਂਦੀ, ਕੋਈ ਐਸਾ ਪ੍ਰਬੰਧ ਕਰਨਾ ਚਾਹੀਦਾ। ਇੱਥੇ ਘਰ ਵਸਦੇ ਆ, ਕਿੰਨਾਂ ਨੂੰ ਖਤਰਾ ਰਹਿੰਦਾ, ਹਰ ਟਾਈਮ ਹੀ 24 ਘੰਟੇ ਹੀ ਖਤਰਾ ਰਹਿੰਦਾ। ਕਦੋਂ ਮੀਂਹ ਬਾਰਿਸ਼ ਦਾ ਟਾਈਮ ਹੁੰਦਾ, ਇੱਥੇ ਕੋਈ ਕਿਸੇ ਦੀ ਸੁਣਵਾਈ ਨਹੀਂ ਹੁੰਦੀ, ਨਾ ਕਿਸੇ ਦੀ ਕੋਈ ਗੱਲ ਹੀ ਸੁਣੀ ਜਾਂਦੀ ਆ। ਮੇਰੀ ਬੇਨਤੀ ਇਹੀ ਆ ਐਮਸੀ ਸਾਹਿਬ ਨੂੰ ਤੇ ਪ੍ਰਸ਼ਾਸਨ ਨੂੰ, ਆ ਕੇ ਸਾਡਾ ਹਾਲ ਵੇਖਣ ਕੀ ਆ। ਜੇ ਮੇਰਾ ਘਰ ਡਿੱਗ ਪਿਆ ਤਾਂ ਮੈਂ ਸਾਰੀ ਉਮਰ ਨਹੀਂ ਉੱਠ ਸਕਦਾ।
ਤੇ ਇੰਨਾ ਪਾਣੀ ਭਰਨ ਦਾ ਕੀ ਕਾਰਨ ਕੀ ਹੈ ਜੀ?
ਇਹਦਾ ਕਾਰਨ ਇਹ ਆ ਜੀ, ਕਿਹੜੇ ਆਪਣੇ ਨੇੜੇ ਤੇੜੇ ਪਿੰਡਾਂ ਦੇ ਆ, ਸਾਰਿਆਂ ਦਾ ਪਾਣੀ ਇੱਥੇ ਇਹ ਸੇਮ ਦੇ ਵਿੱਚ ਪੈਂਦਾ ਜੀ।
ਅੱਛਾ ਜੀ।
ਇਹ ਪ੍ਰਸ਼ਾਸਨ ਦੀ ਕੋਈ ਗੌਰ ਨਹੀਂ ਗੀ, ਇਹ ਪਾਣੀ ਆਉਂਦਾ ਤੇ ਆਉਂਦਾ ਕਿੱਥੋਂ ਆ ਇਹ।
ਇਦੋਂ ਮੇਰੇ 1 ਕਿਲੋਮੀਟਰ ਬਾਅਦ ਪਿੱਛੇ ਸੇਮ ਵੇਖੀ ਜਾਵੇ ਜਾ ਕੇ, ਸਭ ਜ਼ਿਮੀਂਦਾਰਾਂ ਦੇ ਘਾਰੇ ਪਾਏ ਹੋਏ ਆ ਉੱਥੇ। ਘਾਰੇ ਪਾਉਣ ਦੇ ਨਾਲ ਹੀ ਉਹ ਖੇਤਾਂ ਦੇ ਵਿੱਚ ਦੀ ਹੋ ਕੇ ਸਿੱਧਾ ਮੇਰੇ ਘਰ ਨੂੰ ਡੰਮ ਲੱਗਦਾ ਕੀ।
ਰਾਮ
ਵੀ ਅੱਜ ਧਰਨਾ ਲਾਇਆ ਤੁਸੀਂ, ਕੀ ਪ੍ਰੋਬਲਮ ਆ ਗਈ?
ਭਾਜੀ, ਦਾ ਬਹੁਤ ਜ਼ਿਆਦਾ ਅਸੀਂ ਪਰੇਸ਼ਾਨ ਹੋਏ ਪਏ, ਸਰ ਨੂੰ ਕਹੀ ਜਾਂਦੇ ਆ ਕਿ ਵੀਰ ਦਾ ਬਹੁਤ ਬੁਰਾ ਹਾਲ ਹੋਇਆ ਪਿਆ, ਸਾਡਾ ਕੋਈ ਹੱਲ ਕਰੋ, ਕੋਈ ਹੱਲ ਕੋਈ ਨਹੀਂ ਹੈ। ਜਿਹੜਾ ਕੋਈ ਆਂਦਾ ਵਾ, ਕੋਈ ਕਿੱਧਰ ਲੈ ਕੇ ਖੜ ਜਾਂਦਾ, ਕੋਈ ਕਿੱਧਰ ਲੈ ਕੇ ਖੜ ਜਾਂਦਾ। ਦੇਖੋ ਭਾਜੀ, ਅਸੀਂ ਅੱਜ ਕਲਪਦੇ ਪਏ ਆ, ਤੁਹਾਨੂੰ ਸਾਡਾ ਲੱਗਦਾ ਵਾ ਅਸੀਂ ਕਲਪਦੇ ਪਏ ਆ। ਜਿਨ੍ਹਾਂ ਦੇ ਘਰੇ ਢਿੱਡ ਨੂੰ ਅੱਗ ਲੱਗਦੀ ਨਾ, ਉਹਨਾਂ ਨੂੰ ਪੁੱਛ ਕੇ ਵੇਖੋ ਕਿ ਬੰਦਾ ਦੂਜਾ ਕੀ ਹੈ। ਹਰੇਕ ਬੰਦਾ ਦੂਜਾ ਮੋਢਿਆਂ ਤੇ ਹੱਥ ਰੱਖ ਕੇ ਖੜਨ ਵਾਲਾ ਹੈ, ਹਰੇਕ ਬੰਦਾ ਕੁਝ ਕਰਨ ਵਾਲਾ ਹੈ। ਮੀਡੀਆ ਜਿਹੜੇ ਸਾਡੀ ਆਵਾਜ਼ ਚਾਹਣਗੇ। ਅਸੀਂ ਬਹੁਤ ਵੱਡੀ ਗਲਤੀ ਕਰ ਲਈ ਝਾੜੂ ਨੂੰ ਵੋਟਾਂ ਪਾ ਕੇ ਕਿ ਐਡਾ ਨਿਕੰਮਾ ਕੰਮ ਹੋਇਆ ਪਿਆ ਸਾਡੇ ਮੁਹੱਲੇ ਦਾ, ਬੁਰਾ ਹਾਲ ਹੈ। ਨਾਲ ਜਾ ਕੇ ਦੇਖੋ ਤੁਸੀਂ ਕੀ ਹਾਲ ਹੋਇਆ ਪਿਆ।
ਪਰ ਜਿਹੜੀ ਡਰੇਨ ਹੈ ਉਹ ਨਗਰ ਨਿਗਮ ਦੇ ਅੰਡਰ ਨਹੀਂ ਆਉਂਦੀ, ਉਹ ਡਰੇਨ ਵਿਭਾਗ ਦੇ ਅੰਡਰ ਆਉਂਦੀ ਹੈ।
ਕੱਲ ਦੀ ਗੱਲ ਚੱਲੀ ਵੀ ਆ, ਕੋਈ ਨਹੀਂ ਆਇਆ ਹਜੇ ਤੱਕ।
ਭਾਜੀ ਫਿਰ ਅਸੀਂ ਦੱਸੋ ਕਿਹਨੂੰ ਕਹੀਏ?
ਆਂਦੀ ਤਾਂ ਹੈਗੀ ਆ ਜੀ, ਹੱਲ ਤਾਂ ਉਹਨਾਂ ਨੇ ਕਰਨਾ, ਸਰਕਾਰ ਨੇ ਕਰਨਾ ਹੱਲ ਤਾਂ।
ਉਹੀ ਗੱਲ, ਅਸੀਂ ਕਿਹਨੂੰ ਕਹੀਏ ਭਾਜੀ? ਸਾਨੂੰ ਇਹ ਚੀਜ਼ਾਂ ਦੀ ਨੌਲੇਜ ਹੋਵੇ ਤੇ ਅਸੀਂ ਉਹਨਾਂ ਕੋਲ ਵੀ ਜਾ ਵੜੀਏ। ਸਾਡੇ ਮੁਹੱਲੇ ਦਾ MCT2 ਉਹ ਤਾਂ ਨਹੀਂ ਵੜ ਕੇ ਰਾਜੀ ਜੀ। ਦੱਸੋ ਕਿਹਨੂੰ ਕਹੀਏ ਅਸੀਂ? ਜੇ ਅਸੀਂ ਪਰੇਸ਼ਾਨ ਆ ਤੇ ਅਸੀਂ ਰੋਡਾਂ ਤੇ ਆਏ ਆ, ਸਾਡਾ ਦਿਲ ਕਰਦਾ ਅਸੀਂ ਉੱਥੋਂ ਘਰ ਛੱਡ ਕੇ ਤੇ ਇੱਥੇ ਆ ਰਹੇ, ਨਿੱਕੇ ਨਿੱਕੇ ਸਾਡੇ ਬੱਚੇ ਆ।
ਮੇਅਰ ਸਾਹਿਬ ਤੁਹਾਡੇ ਕੋਲ ਪਹੁੰਚੇ, ਕੀ ਆਸ਼ਵਾਸਨ?
ਭਾਜੀ ਮੇਅਰ ਸਾਹਿਬ ਤਾਂ ਕੱਲ੍ਹ ਦੇ ਹੀ, ਦੇਖੋ ਜੀ, ਮੇਅਰ ਸਾਹਿਬ ਕੱਲ੍ਹ ਦੇ ਪਹੁੰਚੇ ਹੋਏ ਆ ਸਾਡੇ ਕੋਲ। ਉਹ ਆਪਦੇ ਵੱਲੋਂ ਦੋ ਜ਼ੋਰ ਲਾ ਰਹੇ ਆ, ਪਰ ਪਿੱਛੋਂ ਜਿਹੜੇ ਉਹ ਵੀ ਤਾਂ ਜ਼ੋਰ ਲਾਣਗੇ ਪਿੱਛੋਂ ਜੇ ਕੋਈ ਹੱਲ ਹੋਏਗਾ। ਕੱਲੀਆਂ JCB ਰਾਤੀ 7 ਵਜੇ ਤੱਕ ਚੱਲਦੀਆਂ ਰਹੀਆਂ, ਉਹਦੇ ਨਾਲ ਕੀ ਹੱਲ ਹੋਏਗਾ ਭਾਜੀ?
ਕੀ ਮੰਗ ਕਰਦੇ ਹੋ?
ਮੰਗ ਤਾਂ ਇਹੀ ਕਰਦੇ ਭਾਜੀ, ਸਾਡਾ ਜਿਹੜਾ ਘਰ ਹੈਗੇ ਆ, ਇਹਦਾ ਪਾਣੀ ਦਾ ਕੋਈ ਹੱਲ ਕਰ ਦਿਓ।
ਸਾਨੂੰ ਹਰਜਾਨੇ ਮਿਲਣ ਜਿਨ੍ਹਾਂ ਦੇ ਹੈਪੀ, ਜਿਨ੍ਹਾਂ ਦੇ ਘਰ ਟੁੱਟੇ ਆ।
ਅਸੀਂ ਕੁਛ ਨਹੀਂ ਮੰਗ ਰਹੇ, ਸਾਨੂੰ ਕੁਛ ਨਹੀਂ ਚਾਹੀਦਾ। ਜੇ ਹੱਡ ਪੈਰ ਕਾਇਮ ਰਹਿਣਗੇ ਨਾ, ਅਸੀਂ ਸਾਰਾ ਕੁਝ ਕਰ ਲਾਂਗੇ।
ਨਾ ਨਾ, ਜਿਨ੍ਹਾਂ ਦੇ
ਜੇ ਜ਼ਿੰਦਗੀ ਹੈ ਇਹਦੇ ਨਾਲ ਤਾਂ ਜਹਾਨ ਹੈ। ਜੇ ਤੁਸੀਂ ਕਹੋਗੇ ਆ ਪਾਣੀ ਨਾਲ, ਪਾਣੀ ਨਾਲ ਕੁਛ ਨਹੀਂ ਹੈਗਾ। ਬਸ ਸਾਡੀ ਤਾਂ ਇਹ ਬੇਨਤੀ ਹੈ, ਸਾਡਾ ਘਰ ਡਿੱਗਣ ਡੇ ਆ।
ਘਰ ਵੀ ਢਹਿ ਗਏ ਆ, ਘਰ ਵੀ ਢਹਿ ਗਏ ਕਹਿ।
ਕਈ ਬੰਦੇ ਇਹੋ ਜਿਹੇ ਜਿਨ੍ਹਾਂ ਦੇ ਪਾਣੀ ਦਾ ਘਰ ਵੀ ਰੁੜ ਗਏ ਨਾ। ਦੇਖੋ ਜੀ, ਨਾਲੇ ਤੁਹਾਨੂੰ ਸਬੂਤ ਕਰ ਦਿੰਨੇ ਆ, ਤੁਹਾਨੂੰ ਦੇ ਦਿੰਨੇ ਆ, ਲਾਈਵ ਦੇ ਦਿੰਨੇ ਆ। ਬੁਰਾ ਹਾਲ ਹੋਇਆ ਪਿਆ, ਬੁਰਾ ਹਾਲ ਜੀ। ਠੀਕ ਆ ਜੀ।
ਨਗਰ ਨਿਗਮ MOGA ਹਮੇਸ਼ਾ ਹੀ ਜਿੱਥੇ ਕਿ ਮੋਗੇ ਸ਼ਹਿਰ ਦੀ ਡਿਵੈਲਪਮੈਂਟ ਦੀ ਗੱਲ ਕਰੀਏ, ਆਪਣੀ ਤਨਦੇਹੀ ਨਾਲ ਸੇਵਾ ਕਰ ਰਿਹਾ, ਕਿਉਂਕਿ ਜਿਹੜਾ ਕਿ ਇਹ ਡਰੇਨ ਆ, ਬਾਰਿਸ਼ ਜਿਹੜੀ ਕਿ ਬਹੁਤ ਜ਼ਿਆਦਾ ਹੋਈ ਵੀ ਆ, ਬਾਰਿਸ਼ ਜ਼ਿਆਦਾ ਹੋਣ ਦੀ ਵਜ੍ਹਾ ਕਰਕੇ ਕਹਿ ਲਈਏ ਇੱਕ ਜਿਹੜੀ ਕਿ ਡਰੇਨ ਦੇ ਜਿਹੜੇ ਆਫੀਸਰ ਆ, ਉਹਨਾਂ ਵੱਲੋਂ ਜਿਹੜੀ ਕਿ ਡਰੇਨ ਦੀ ਸਫਾਈ ਨਹੀਂ ਕੀਤੀ ਗਈ, ਜਿਸ ਕਾਰਨ ਕਿ ਡਰੇਨ ਦੀ ਜਿਹੜੀ ਕਿ ਬੂਟੀ ਵਿੱਚ ਲੱਗੀ ਆ ਜਾਂ ਕਿ ਹੋਰ ਸਮੱਗਰੀ ਆ, ਉਹ ਪੁਲ ਦੇ ਥੱਲੇ ਫਸਣ ਦੇ ਹੋਣ ਦੇ ਕਾਰਨ ਜਿਹੜਾ ਕਿ ਪਾਣੀ ਓਵਰਫਲੋ ਵੱਜ ਕੇ ਗੋਬਿੰਦਗੜ੍ਹ ਦੇ ਜਾਂ ਜਿਹੜਾ ਨਗਰ ਆ ਇਹ ਜਾਂ ਬੋਨਾ ਵਾ ਜਾਂ ਚੌਂਕਾ ਜਾਂ ਹੋਰ ਏਰੀਏ ਆਸੇ-ਪਾਸੇ ਸਾਰੇ ਤਕਰੀਬਨ ਇਹ ਫੁੱਲ ਹੋ ਚੁੱਕੇ ਆ। ਕਿਉਂਕਿ ਨਗਰ ਨਿਗਮ ਦੇ ਵੱਲੋਂ ਕੱਲ੍ਹ ਵੀ ਸਾਡੀਆਂ 3 JCB ਅਸੀਂ ਲਾਈ ਰੱਖੀਆਂ ਵਾ ਜਿਹੜੀ ਕਿ ਬੂਟੀ ਕੱਢਣ ਦੇ ਵਾਸਤੇ, ਕਿਉਂਕਿ ਬੂਟੀ ਵੀ ਵੱਡੀ ਮਾਤਰਾ ਦੇ ਵਿੱਚ ਹੈਗੀ ਆ ਤੇ ਉਹਨੂੰ ਕੱਢਣ ਦੇ ਜਿਹੜੇ ਕਿ ਬਾਸ ਜਾਂ ਹੋਰ ਵੀ ਕਾਰਜ ਜਿਹੜੇ ਕਿ ਨਗਰ ਨਿਗਮ ਦੇ ਅਫਸਰ ਵੱਲੋਂ ਕੀਤੇ ਜਾ ਰਹੇ ਆ। ਇਹ ਨਹੀਂ ਕਿ ਨਗਰ ਨਿਗਮ ਬੈਠਾ ਵਾ, ਕਿਉਂਕਿ ਨਗਰ ਨਿਗਮ ਦੀ ਜਿੱਥੇ ਡਿਊਟੀ ਬਣਦੀ ਆ ਹਮੇਸ਼ਾ ਹੀ ਤਨਦੇਹੀ ਨਾਲ ਸੇਵਾ ਕੀਤੀ ਜਾਂਦੀ ਆ। ਜਿੱਥੇ ਮੋਗੇ ਸ਼ਹਿਰ ਦੀ ਗੱਲ ਕਰੀਏ, ਮੋਗੇ ਸ਼ਹਿਰ ਦੇ ਵਿੱਚ ਵੱਖ-ਵੱਖ ਪੁਆਇੰਟਾਂ ਦੇ ਜਿੰਨੇ ਵੀ ਕੱਲ੍ਹ ਸੀਵਰੇਜ ਪੁਆਇੰਟ ਬੰਦ ਸੀਗੇ, ਆਪ ਵਿੱਚ ਵੜ ਕੇ ਉਹ ਸੇਵਾ ਨੂੰ ਸਮਰਪਿਤ ਹੋਏ ਆ, ਕਿਉਂਕਿ ਜਿੱਥੇ ਭੈਣ ਭਰਾਵਾਂ ਦੇ ਘਰ ਡਿੱਗ ਰਹੇ ਆ ਜਾਂ ਕਿ ਹੋਰ ਕੰਨੀਆਂ ਬੈਠ ਰਹੀਆਂ, ਕਿਉਂਕਿ ਉਹਨਾਂ ਦਾ ਨੁਕਸਾਨ ਦੀ ਭਰਪਾਈ ਉਹ ਤਾਂ ਜੋ ਪ੍ਰਸ਼ਾਸਨ ਅੱਗੇ ਕਾਰਵਾਈ ਕਰੂਗਾ ਜਾਂ ਡਰੇਨ ਦੇ ਐਕਸ਼ਨ ਸਾਹਿਬ ਆ ਜਾਂ ਉਹਨਾਂ ਦੇ ਤਾਲਮੇਲ ਕਰਕੇ, ਕਿਉਂਕਿ ਨਗਰ ਨਿਗਮ ਦਾ ਇਹਦੇ ਵਿੱਚ ਕੋਈ ਵੀ ਰੋਲ ਨਹੀਂ। ਨਗਰ ਨਿਗਮ ਇੱਕ ਭਾਈਚਾਰਾ ਦਾ ਸਾਂਝ ਕਹਿ ਲਓ, ਮੋਗੇ ਸ਼ਹਿਰ ਦੀ ਡਿਵੈਲਪਮੈਂਟ ਕਹਿ ਲਓ ਜਾਂ ਮੋਗੇ ਸ਼ਹਿਰ ਦੇ ਭੈਣ ਭਰਾਵਾਂ ਦੇ ਨਾਲ ਹਮੇਸ਼ਾ ਤਨਦੇਹੀ ਨਾਲ ਖੜੀ ਆ, ਕਿਉਂਕਿ ਜੇ ਸਾਡੇ ਇਹ ਭੈਣ ਭਰਾ ਜੋ ਕਰਨਗੇ ਤੇ ਮੈਂ ਸਮਝਦਾ ਵਾਂ ਵੀ ਅਸੀਂ ਕੁਝ ਹੱਦ ਤੱਕ ਜਿਹੜਾ ਕਿ ਡਰੇਨ ਦਾ ਜਿਹੜਾ ਕਿ ਪਾਣੀ ਚੱਲਣ ਦੇ ਵਿੱਚ ਸਮਰੱਥ ਹੋਵਾਂਗੇ ਤੇ ਜਿਹੜਾ ਕਿ ਪਾਣੀ ਨੂੰ ਅਸੀਂ ਚੰਗੇ ਤਰੀਕੇ ਨਾਲ ਜਿਹੜਾ ਕਿ ਅੱਗੇ ਉਹਦਾ ਵਹਾਅ ਕੱਢ ਸਕਦੇ ਹਾਂ।
ਮੇਰੇ ਸਾਹਿਬ, ਕਿੰਨੇ ਘਰ ਹੈ ਜਿਹੜੇ ਪਾਣੀ ਦੇ ਦਬਾਅ ਹੇਠ ਆਏ, ਡੁੱਬੇ ਹੋਏ ਜਿਹੜੇ?
ਕਾਫੀ ਏਰੀਆ ਜੀ, ਹੁਣ ਦੱਸਣ ਦੀ ਗਿਣਤੀ ਤਾਂ ਮੇਰੇ ਕੋਲ ਕਾਊਂਟਿੰਗ ਹੈ ਨਹੀਂ ਗੀ ਵੀ ਕਿੰਨੇ ਏਰੀਆ, ਕਿਉਂਕਿ ਏਰੀਆ ਤਕਰੀਬਨ ਮੈਂ ਕਹਿ ਸਕਦਾ ਵਾਂ ਜੇ 2600 ਇੱਥੇ ਤਕਰੀਬਨ ਵੋਟ ਹੋਊਗੀ ਤਾਂ ਸਾਰਾ ਹੀ ਉਹ ਪਾਣੀ ਦੇ ਵਿੱਚ ਡੁੱਬਿਆ ਪਿਆ। ਕਿਉਂਕਿ ਸਾਡੀਆਂ ਜਿਹੜੀਆਂ ਕੋਸ਼ਿਸ਼ਾਂ ਵਾਂ, ਕਿਉਂਕਿ ਜਿੰਨਾ ਅਸੀਂ ਕਰ ਸਕਦੇ ਹਾਂ ਨਗਰ ਨਿਗਮ ਵੱਲੋਂ ਇਹਨਾਂ ਭੈਣ ਭਰਾਵਾਂ ਦੇ ਨਾਲ ਖੜ੍ਹੇ ਹਾਂ। ਮੈਂ ਇਹਨਾਂ ਭਰਾਵਾਂ ਨੂੰ ਭੈਣਾਂ ਨੂੰ ਬੇਨਤੀ ਕਰਦਾ, ਜੇ ਸਾਡਾ ਸਾਥ ਦੇਣਗੇ ਤਾਂ ਬੈਸਟ ਹੋਊਗਾ, ਕਿਉਂਕਿ ਕੰਮ ਵੀ ਵਧੀਆ ਤਰੀਕੇ ਨਾਲ ਹੋ ਜਾਊਗਾ, ਕਿਉਂਕਿ ਮੇਨ ਕੰਮ ਇਹ ਡਰੇਨ ਜਿਹੜੇ ਕਿ ਅਫਸਰ ਆ ਜਾਂ ਉਹਨਾਂ ਦਾ ਕੰਮ ਆ, ਕਿਉਂਕਿ ਸਾਡਾ ਨਗਰ ਨਿਗਮ ਦਾ ਅਸੀਂ ਭਾਈਚਾਰਾ ਸਾਂਝ ਕਰਕੇ ਇਹਨਾਂ ਨਾਲ ਭਰਾਵਾਂ ਨਾਲ ਖੜ੍ਹੇ ਹਾਂ। ਮੈਂ ਸਮਝਦਾ ਜੇ ਸ਼ਾਂਤੀ ਬਣਾ ਕੇ ਰੱਖਣਗੇ, ਕਿਉਂਕਿ ਜੇ ਸ਼ਾਂਤੀ ਬਣਾ ਕੇ ਰੱਖਾਂਗੇ ਤਾਂ ਮੈਂ ਸਮਝਦਾ ਵੀ ਬਹੁਤ ਵਧੀਆ ਇਹ ਤਰੀਕੇ ਨਾਲ ਜਿਹੜਾ ਕਿ ਕਾਰਜ ਜਿਹੜਾ ਕਿ ਸ਼ੁਰੂ ਅਸੀਂ ਕਰ ਸਕਦੇ ਹਾਂ, ਕਿਉਂਕਿ ਨਗਰ ਨਿਗਮ ਦੀਆਂ ਸਾਡੀਆਂ 3 JCB ਆ ਗਈਆਂ। ਇੱਕ ਡਰੇਨ ਵਾਲਿਆਂ ਦੀ ਜਿਹੜੀ ਕਿ ਡਰੇਨ ਵਾਲਿਆਂ ਨਾਲ ਟੱਚ ਨਾਲ ਮੰਤਰੀ ਸਾਹਿਬ ਨਾਲ ਵੀ ਕੱਲ੍ਹ ਗੱਲ ਹੋਈ ਸੀਗੀ, MLA ਸਾਹਿਬ ਦਿੱਲੀ ਇਸ ਟਾਈਮ, ਤੇ ਉਹਨਾਂ ਨੇ ਮੰਤਰੀ ਸਾਹਿਬ ਨਾਲ ਗੱਲ ਕਰਕੇ ਜਿਹੜੇ ਕਿ ਡਰੇਨ ਵਾਲੇ ਜਿਹੜੇ ਆਫੀਸਰ ਆ, ਇੱਕ ਅੱਧੇ ਘੰਟੇ ਤੱਕ ਮਸ਼ੀਨਾਂ ਦੀ ਜਿਹੜੀ ਉਦੋਂ ਵੱਡੀ ਜਿਹੜੀ ਮਸ਼ੀਨ ਆ ਉਹ ਤਕਰੀਬਨ 12 ਵਜੇ ਤੱਕ ਇੱਥੇ ਸਾਡੇ ਕੋਲੇ ਪਹੁੰਚ ਜੂਗੀ।
ਮੇਰੇ ਸਾਹਿਬ, ਲੱਗ ਰਹੀ ਰਿਹਾ ਡਰੇਨ ਵਿਭਾਗ ਨੂੰ ਚਾਹੀਦਾ ਸੀਗਾ ਵੀ ਬਰਸਾਤ ਹੋਣ ਵਾਲੀ ਉਹ ਤੋਂ ਪਹਿਲਾਂ ਡਰੇਨ ਖਾਲੀ ਕਰਾਉਂਦੇ, ਡਰੇਨ ਦੀ ਸਾਫ਼ ਸਫਾਈ ਕਰਾਉਂਦੇ।
ਬਿਲਕੁਲ ਜੀ, ਇਹ ਜੇ ਹੁੰਦੇ ਆ, ਜੇ ਕਾਰਨ ਬਣਦੇ ਆ ਜਾਂ ਹਾਦਸੇ ਹੁੰਦੇ ਆ, ਅਣਗਹਿਲੀਆਂ ਨਾਲ ਹੀ ਹੁੰਦੇ ਆ। ਜੇ ਮੈਂ ਸਮਝਦਾ ਵੀ ਇਹ ਕੰਮ ਜੇ ਕਿਤੇ ਪਹਿਲਾਂ ਕੀਤੇ ਹੁੰਦੇ ਨੇ, ਮੈਂ ਨਹੀਂ ਸਮਝਦਾ ਕਿਸੇ ਇਹਨਾਂ ਭੈਣ ਭਰਾਵਾਂ ਨੂੰ ਔਕੜਾਂ ਦਾ ਸਾਹਮਣਾ, ਕਿਉਂਕਿ ਹਰੇਕ ਸਾਡਾ ਭੈਣ ਭਰਾ ਆਪਦਾ ਰੋਜੀ ਰੋਟੀ ਕਮਾਉਂਦਾ ਵਾ, ਕੋਈ ਇੰਨੀਆਂ ਮਿਹਨਤਾਂ ਕਰਕੇ ਮਸਾਂ ਘਰ ਬਣਾਉਂਦਾ, ਜੇ ਉਹਦਾ ਘਰ ਢਹਿ ਢੇਰੀ ਹੋ ਜੇ ਤਾਂ ਉਹ ਫਿਰ ਜਾਂਦਾ ਪਰਮਾਤਮਾ ਜਾਣਦਾ, ਪਰਿਵਾਰ ਜਾਣਦਾ ਹੈ।
ਦੇਰ ਰਾਤ ਤੱਕ ਤੁਸੀਂ ਵੀ ਜਿਹੜੀ ਆ ਬੂਟੀ ਕੱਢ ਰਹੇ ਸੀਗੇ, ਦੇਰ ਰਾਤ ਤੱਕ ਤੁਸੀਂ ਵੀ ਆਪਦੇ ਵਰਕਰਾਂ ਨੂੰ ਨਾਲ ਲੈ ਕੇ ਕੰਮ ਕਰ ਰਹੇ ਸੀ।
ਬਿਲਕੁਲ ਜੀ, ਤਕਰੀਬਨ ਨਗਰ ਨਿਗਮ ਤਾਂ ਹਮੇਸ਼ਾ ਹੀ ਸੇਵਾ ਨੂੰ ਸਮਰਪਿਤ ਆ। ਕੱਲ੍ਹ ਵੀ ਨੀਵੇਂ ਪੁਲ ਤੇ ਵੀ ਗੱਡੀਆਂ ਫਸੀਆਂ ਜਾਂ ਹੋਰ ਕਿਹੜੇ ਕਿ ਆਸੇ-ਪਾਸੇ ਦੇ ਏਰੀਏ ਸੀ, ਹਮੇਸ਼ਾ ਇਹਨਾਂ ਭੈਣ ਭਰਾਵਾਂ ਦੇ ਨਾਲ ਖੜ੍ਹੇ। ਬਸ ਇਹੀ ਤਾਂ ਮੈਂ ਇੱਕ ਬੇਨਤੀ ਇਹਨਾਂ ਨੂੰ ਭਰਾਵਾਂ ਨੂੰ ਕਰਨਾ, ਜੇ ਵੀ ਮੇਰਾ ਸਹਿਯੋਗ ਕਰਨਗੇ ਤਾਂ ਵੀ ਮੈਂ ਸਮਝਦਾ ਵੀ ਆਪਾਂ ਚੰਗੇ ਤਰੀਕੇ ਨਾਲ ਜਿਹੜਾ ਕਿ ਕਾਰਜ ਆਰੰਭ ਕੇ ਤੇ ਜਿਹੜਾ ਕਿ ਇਹ ਸਮਾਪਤ ਹੋ ਜਾਊਗਾ, ਤੇ ਜੇ ਇਕੱਲੇ ਆਪਾਂ ਧਰਨੇ ਮੁਜ਼ਾਹਰਿਆਂ ਦੇ ਵਿੱਚ ਰਹਿ ਜਾਈਏ ਤੇ ਹੋ ਸਕਦਾ ਵੀ ਪਿੱਛੇ ਨੁਕਸਾਨ ਹੋਰ ਵੀ ਵੱਡਾ ਹੋ ਸਕਦਾ।
ਮੇਰੇ ਸਾਹਿਬ, ਲੋਕਾਂ ਨਾਲ ਗੱਲਬਾਤ ਕੀਤੀ, ਆਸ਼ਵਾਸਨ ਦਿੱਤਾ, ਹੁਣ ਕਦੋਂ ਤੱਕ ਡਰੇਨ ਜਿਹੜੀ ਹੈ ਸਾਫ਼ ਹੋ ਜਾਏਗੀ, ਕਦੋਂ ਤੱਕ ਪਾਣੀ ਦਾ ਨਿਕਾਸ ਹੈ ਜਿਹੜਾ ਸਹੀ ਹੋ ਜਾਏਗਾ?
ਅਸੀਂ ਇਹਨਾਂ ਨਾਲ ਵਾਅਦਾ ਕਰਦੇ ਹਾਂ, ਕਿਉਂਕਿ ਰਾਤ ਹਨੇਰਾ ਹੋ ਗਿਆ ਸੀ, ਕਿਉਂਕਿ ਪਾਣੀ ਜ਼ਿਆਦਾ ਫੁੱਲ ਹੋਇਆ, ਕਿਉਂਕਿ ਅਸੀਂ ਵੀ ਨਹੀਂ ਚਾਹੁੰਦੇ ਕਿ ਇਸ ਦਾ ਕੋਈ ਜਦੋਂ ਡਰੇਨ ਪੂਰੀ ਪ੍ਰੋਪਰ ਤਰੀਕੇ ਨਾਲ ਚੱਲ ਪਈ, ਇਹਨਾਂ ਨਾਲ ਵਾਅਦਾ ਕਰਦੇ ਹਾਂ, ਕਿਉਂਕਿ ਸਾਡੀਆਂ ਜੇ 3 ਜੀਵੀਸੀਆਂ ਅੱਜ ਨਿਰੰਤਰ ਇੱਥੇ।
ਸਰ, MOGA ਹਦੂਦ ਦੇ ਅੰਦਰ ਕਿਤੇ ਵੀ ਕੋਈ ਜਾਮ ਦੀ ਸਮੱਸਿਆ ਆਉਂਦੀ ਹੈ, ਮਾਨਯੋਗ ਐਸਐਸਪੀ ਸਾਹਿਬ ਜੀ ਵੱਲੋਂ ਬੜੇ ਸਖਤ ਨਿਰਦੇਸ਼ ਨੇ। ਸੋ ਜਦੋਂ ਸਾਨੂੰ ਇਸ ਬਾਰੇ, ਇਹ ਧਰਨੇ ਬਾਰੇ ਪਤਾ ਲੱਗਿਆ ਤੇ ਅਸੀਂ ਲਗਭਗ 10-15 ਮਿੰਟ 'ਚ ਹੀ ਕੋਟਕਪੂਰਾ ਬਾਈਪਾਸ ਤੋਂ ਟ੍ਰੈਫਿਕ ਡਾਇਵਰਟ ਕਰਤੀ, ਪਲੱਸ 3 ਨੰਬਰ ਚੁੰਗੀ ਤੋਂ ਅਸੀਂ ਜਿਹੜਾ ਬੁੱਕਨਾਲਾ ਪਿੰਡ ਤੋਂ ਜਿਹੜਾ ਮੇਨ ਘੱਲ ਕਲਾਂ ਪਿੰਡ ਹੈ, ਜਿਹੜਾ ਫਿਰੋਜ਼ਪੁਰ ਲੁਧਿਆਣਾ ਰੋਡ ਆ, ਹਾਈਵੇ ਦੇ ਉੱਪਰ ਦੀ ਸਾਰੀ ਜਿਹੜੀ ਟ੍ਰੈਫਿਕ ਅਸੀਂ ਡਿਵਰਟ ਕਰਤੀ ਹੈ। ਔਰ ਇੱਥੇ ਧਰਨਾ ਜਿੱਥੇ ਲੱਗਿਆ ਹੋਇਆ ਉੱਥੇ ਵੀ ਅਸੀਂ ਟ੍ਰੈਫਿਕ ਦੇ ਮੁਲਾਜ਼ਮ ਜਿਹੜੇ ਤਾਇਨਾਤ ਕੀਤੇ ਹਨ। ਕੋਈ ਵੀ ਐਂਬੂਲੈਂਸ ਗੱਡੀ ਆਉਂਦੀ ਆ ਤੇ ਕਿਸੇ ਨੂੰ ਕੋਈ ਨਹੀਂ ਰੋਕਿਆ ਜਾ ਰਿਹਾ। ਐਂਬੂਲੈਂਸ ਗੱਡੀ ਜਿਹੜੀ ਆ ਉਹ ਬੜੇ ਆਰਾਮ ਨਾਲ ਅੱਗੇ ਗੁਜ਼ਰ ਰਹੀ
ਕਾਰਨ ਕੀ ਹੈ ਧਰਨੇ ਦਾ ਜੀ, ਧਰਨਾ ਜਿਹੜਾ ਲਗਾਇਆ ਗਿਆ ਜੀ?
ਇਸ ਏਰੀਏ ਦੇ ਵਿੱਚ ਜਿਹੜਾ ਸੇਮ ਨਾਲੇ ਦਾ ਜਿਹੜਾ ਪਾਣੀ ਸੀ ਜੀ, ਉਹ ਜ਼ਿਆਦਾ ਪਾਣੀ ਹੋਣ ਕਰਕੇ ਉਛਲ ਕੇ ਇਹ ਘਰਾਂ ਦੇ ਵਿੱਚ ਚਲਾ ਗਿਆ। ਜੋ ਇਸ ਏਰੀਏ ਦੇ ਜੋ ਲੋਕ ਸੀ ਤੇ ਉਹਨਾਂ ਦੀ ਮੰਗ ਸੀ ਵੀ ਸਾਡੇ ਘਰਾਂ ਦੇ ਵਿੱਚ ਜਿਹੜਾ ਪਾਣੀ ਚਲਾ ਗਿਆ, ਲੇਕਿਨ ਮੇਅਰ ਸਾਹਿਬ ਆ ਗਏ ਨੇ, ਉਹ JCB machine ਲੈ ਕੇ ਗਏ ਨੇ, ਉਹ ਜਿਹੜਾ ਕੇਲੀਆਂ ਵਗੈਰਾ ਜਿਹੜਾ ਬ੍ਰਿਜ ਦੇ ਨੀਚੇ ਫਸਿਆ ਹੋਇਆ ਉਹਨਾਂ ਨੂੰ ਕਲੀਅਰ ਕਰਾ ਰਹੇ ਆ ਜੀ।
ਲੱਗ ਨਹੀਂ ਰਿਹਾ ਜਿਹੜੀ ਲੋਕਾਂ ਦੀ ਲਾਪਰਵਾਹੀ ਨਾਲ ਜਿਹੜਾ ਐਡਾ ਵੱਡਾ ਰੋਡ ਜਾਮ ਹੋ ਗਿਆ, ਲੋਕ ਰੋਡ ਤੇ ਖੜੇ ਆ ਤੇ ਧਰਨਾ ਲਗਾਉਣਾ ਜਾਇਜ਼ ਹੈ ਜੀ?
ਵੇਖੋ ਜੀ, ਇਹ ਤਾਂ ਇਸ ਲੋਕਾਂ ਦੇ ਨੂੰ ਆਪਾਂ ਨਹੀਂ ਸਮਝ ਸਕਦੇ ਕਿਸ ਤਰ੍ਹਾਂ ਦੀ ਇਹਨਾਂ ਦੀ ਮਨਸ਼ਾ ਹੈਗੀ ਹੈ, ਲੇਕਿਨ ਫਿਰ ਵੀ ਇਹ ਲੋਕ ਵੀ ਸਹਿਯੋਗ ਕਰ ਰਹੇ ਨੇ। ਜੇਕਰ ਕੋਈ ਐਂਬੂਲੈਂਸ ਗੱਡੀ ਆਉਂਦੀ ਹੈ, ਇਹ ਜਿਹੜੇ ਪਬਲਿਕ ਆ ਇਹ ਵੀ ਆਪਦੇ ਤਾਲਮੇਲ ਨਾਲ ਐਂਬੂਲੈਂਸ ਗੱਡੀਆਂ ਨੂੰ ਸਾਡੀ ਹੈਲਪ ਕਰਕੇ ਅੱਗੇ ਲੰਘਾ ਰਹੇ ਨੇ।
ਪਬਲਿਕ ਨਾਲ ਰਾਬਤਾ ਕੀਤਾ ਜੀ, ਕਿਸ ਤਰ੍ਹਾਂ ਦਾ ਪਬਲਿਕ ਨੇ ਸਹਿਯੋਗ ਮੰਗਿਆ ਜਾਂ ਕਿਸ ਤਰ੍ਹਾਂ ਦਾ ਉਹਨਾਂ ਨੇ ਆਸ਼ਵਾਸਨ ਦਿੱਤਾ?
ਹਾਂਜੀ, ਉਹ ਪ੍ਰਸ਼ਾਸਨ ਨੂੰ ਅਪੀਲ ਕਰ ਰਹੇ ਨੇ ਜੀ। ਮੇਅਰ ਸਾਹਿਬ ਆ ਗਏ ਨੇ, ਉਹਨਾਂ ਨਾਲ ਇਹਨਾਂ ਦੀ ਮੀਟਿੰਗ ਵੀ ਹੋ ਗਈ ਹੈ, ਮੇਅਰ ਸਾਹਿਬ ਆਪ ਅੱਗੇ ਕੰਮ ਕਰਾ ਰਹੇ ਨੇ ਤੇ ਸੋ ਜਲਦੀ ਜਿਹੜਾ ਧਰਨਾ ਜਿਹੜਾ ਪਾਸ ਚੱਕਿਆ ਜਾਏਗਾ।